Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਇੱਕ ਤਾਂ ਸਾਨੂੰ ਇਹ ਦੱਸੋ ਵੀ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ?
ਸਿੰਘ ਸਾਹਿਬ, ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਮਾਹੌਲ ਆ ਜਿਹੜਾ ਉਹ ਤੱਤਾ ਭਾਰਾ ਹੋ ਗਿਆ ਸੀਗਾ ਜੀ। ਉੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਹੈਗੇ ਆ, ਪਰ ਯੂਨੀਵਰਸਿਟੀ ਦੇ ਵੱਲੋਂ ਇੱਕ ਚਲਾਕੀ ਕੀਤੀ ਗਈ ਆ। ਅੱਜ ਇੱਥੇ ਬੱਚਿਆਂ ਨੂੰ ਛੁੱਟੀ ਕਰਤੀ ਵੀ ਤਾਂ ਜੋ ਇੱਥੇ ਪੇਪਰ ਵੀ ਨਹੀਂ ਅੱਜ ਹੋਣਾ, ਬੱਚਿਆਂ ਨੂੰ ਛੁੱਟੀ ਵੀ ਕਰਤੀ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਇਕੱਠ ਨਾ ਹੋਵੇ। ਸੋ ਬੱਚੇ ਜਿਹੜੇ ਘਰਾਂ ਨੂੰ ਗਏ ਹੋਏ ਉਹ ਆਉਣ ਹੀ ਨਾ, ਅੱਜ ਉਹਨਾਂ ਦਾ ਮਨਸ਼ਾ ਇਹ ਸੀ। ਪਰ ਅੱਜ ਵਿਦਿਆਰਥੀਆਂ ਨੇ ਸੱਦਾ ਦਿੱਤਾ ਸੀ ਵੀ ਭਾਈ ਤੁਸੀਂ ਆਇਓ ਤੇ ਆਪਾਂ ਸੈਨੇਟ ਚੋਣਾਂ ਦੇ ਬਾਰੇ ਤਰੀਕ ਦਾ ਐਲਾਨ ਕਰਵਾ ਕੇ ਹੀ ਰੁਕਣਾ। ਪਰ ਦੂਜੀ ਗੱਲ ਇਹ ਜੀ ਕਿ ਅੱਜ ਇੱਥੇ ਉਹ ਇਕੱਠ, ਉਹ ਗੱਲ ਬਣ ਨਹੀਂ ਸਕੀ ਜਿਹਦੀ ਕਿ ਆਸ ਕਰਨੀ ਬਣਦੀ ਸੀ। ਵਿਦਿਆਰਥੀਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਅਗਲੀ ਰਣਨੀਤੀ ਉਲੀਕ ਕੇ ਛੇਤੀ ਹੀ ਦੱਸਾਂਗੇ। ਕੁੱਲ ਮਿਲਾ ਕੇ ਗੱਲ ਇਹ ਜੀ ਕਿ ਵਿਦਿਆਰਥੀਆਂ ਨੇ ਗੱਲ ਕਹੀ ਆ, ਜਿੰਨੀ ਦੇਰ ਤੱਕ ਯੂਨੀਵਰਸਿਟੀ ਦੀ ਸੈਨੇਟ ਦੀ ਚੋਣ ਦੀ ਤਰੀਕ ਨਹੀਂ ਐਲਾਨੀ ਜਾਂਦੀ, ਉਨੀ ਦੇਰ ਤੱਕ ਅਸੀਂ ਸੰਘਰਸ਼ ਕਰਦੇ ਰਹਿਣਾ। ਸੋ ਅੱਜ ਵਾਲੇ ਸੰਘਰਸ਼ ਦੇ ਵਿੱਚ ਕਾਫੀ ਤਣਾਅਪੂਰਨ ਮਾਹੌਲ ਵੀ ਰਿਹਾ, ਕਿਉਂਕਿ ਯੂਨੀਵਰਸਿਟੀ ਦੇ ਬਾਹਰ ਅੰਦਰ ਪੁਲਿਸ ਬਹੁਤ ਸੀ, ਵਿਦਿਆਰਥੀ ਵੀ ਸੀ, ਪਰ ਅੱਜ ਕਹਿ ਦਈਏ ਵੀ ਕੋਈ ਉੱਥੇ ਕੋਈ ਲੜਾਈ ਝਗੜਾ ਜਾਂ ਕਿਸੇ ਵੀ ਤਰ੍ਹਾਂ ਦੀ ਗੱਲ ਇਦਾਂ ਦੀ ਨਹੀਂ ਹੋਈ।
ਤੇ ਕਿਸਾਨਾਂ ਨੇ ਵੀ ਦੁਸਹਿਰਾ ਗਰਾਊਂਡ ਦੇ ਵਿੱਚ ਬਹੁਤ ਵੱਡਾ ਇਕੱਠ ਕਰਨਾ ਸੀ, ਉਹਦਾ ਕੀ ਬਣਿਆ?
ਉਹ ਜੀ ਹੋਇਆ, ਅੱਜ ਇਕੱਠ ਹੋਇਆ, ਕਿਸਾਨ ਉੱਥੇ ਪਹੁੰਚੇ ਆ। ਕਿਸਾਨਾਂ ਨੇ ਇੱਕ ਗੱਲ ਇਹ ਵੀ ਕਹੀ ਹੈ ਚੰਡੀਗੜ੍ਹ ਦੇ ਦੁਸਹਿਰਾ ਗਰਾਊਂਡ ਦੇ ਵਿੱਚ, ਸੈਕਟਰ ਮੇਰਾ ਖਿਆਲ 43 ਹੈ ਜੇ ਮੈਂ ਗਲਤ ਨਾ ਹੋਵਾਂ ਤਾਂ, ਤੇ ਉੱਥੇ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਜੇਕਰ ਕੱਲ੍ਹ ਤੱਕ, ਯਾਨੀ ਕਿ ਅੱਜ 26 ਤਰੀਕ ਨੂੰ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਕੱਲ੍ਹ ਨੂੰ 27 ਤਰੀਕ ਤੱਕ ਜੇਕਰ ਜਲੰਧਰ ਦੀ ਖੰਡ ਮਿਲ ਦੀ ਸ਼ੁਰੂਆਤ ਨਾ ਹੋਈ ਤਾਂ ਅਸੀਂ ਜਲੰਧਰ ਹਾਈਵੇ ਨੂੰ ਜਾਮ ਕਰ ਦੇਣਾ, ਉਹਨਾਂ ਨੇ ਇਹ ਗੱਲ ਕਹੀ ਆ। ਦੂਜੀ ਗੱਲ ਇਹ ਵੀ ਅੱਜ ਇੱਥੇ ਬਲਵੀਰ ਸਿੰਘ ਰਾਜੇਵਾਲ ਹੋਰੀ ਵੀ ਸੀ, ਉਹਨਾਂ ਨੇ ਕਿਹਾ ਜੀ ਕਿ ਭਾਰਤ ਦੀ ਸਰਕਾਰ ਨੇ ਅਮਰੀਕਾ ਨਾਲ ਫ੍ਰੀ ਟ੍ਰੇਡ ਸਮਝੌਤਾ ਕਰਨਾ ਚਾਹਿਆ, ਕਰਨ ਜਾ ਰਹੀ ਹੈ, ਤੇ ਪ੍ਰਧਾਨ ਮੰਤਰੀ ਮੋਦੀ ਝੂਠ ਬੋਲ ਰਹੇ ਕਿ ਖੇਤੀ ਦੇ ਉੱਤੇ ਸੰਕਟ ਨਹੀਂ ਆਉਣ ਦਿਆਂਗੇ। ਇੱਕ ਹੋਰ ਸੀਡ ਬਿੱਲ ਲਿਆਂਦਾ ਜਾ ਰਿਹਾ ਤੇ ਉਹ ਕਹਿੰਦੇ ਜੀ ਹੋਰ ਵੀ ਬਹੁਤ ਸਾਰੇ ਗਲਤ ਇਹਨਾਂ ਦੇ ਵੱਲੋਂ ਫੈਸਲੇ ਕੀਤੇ ਜਾ ਰਹੇ ਆ। ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਪੂਰੇ ਭਾਰਤ ਦੇ ਵਿੱਚ ਤੇ ਸਮੁੱਚੇ ਪੰਜਾਬ ਦੇ ਵਿੱਚ ਇੱਕ ਫਿਰ ਕਿਸਾਨੀ ਦੀ ਲਹਿਰ ਸ਼ੁਰੂ ਕਰਾਂਗੇ, ਤਾਂ ਜੋ ਕੇਂਦਰ ਨੂੰ ਇਹ ਦੱਸਿਆ ਜਾਵੇ ਕਿ ਜੋ ਤੁਸੀਂ ਸਾਡੇ ਨਾਲ 5 ਸਾਲ ਪਹਿਲਾਂ ਮੰਗਾਂ ਮੰਨੀਆਂ ਸੀ ਕਿਸਾਨ ਅੰਦੋਲਨ ਦੇ ਮੌਕੇ, ਉਹਦੇ ਵਿੱਚੋਂ ਬਹੁਤੀਆਂ ਅੱਜ ਵੀ ਪੈਂਡਿੰਗ ਆ। ਤੇ ਵੈਸੇ 5 ਸਾਲ ਪੂਰੇ ਹੋਣ ਕਰਕੇ ਅੱਜ 10,000 ਦੇ ਕਰੀਬ ਕਿਸਾਨ ਆ ਜਿਹੜੇ ਉਹ ਚੰਡੀਗੜ੍ਹ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚੇ ਸੀ।
ਪਰ ਗੰਨੇ ਦਾ ਮੁੱਲ ਵਧਾ ਦਿੱਤਾ ਕਹਿੰਦੇ 15 ਰੁਪਏ।
ਹਾਂਜੀ, ਇਹ 400 ਤੇ 1 ਰੁਪਈਏ ਮੁੱਲ ਸੀਗਾ ਸਿੰਘ ਸਾਹਿਬ ਪਿਛਲੇ ਸਾਲ ਗੰਨੇ ਦਾ ਪ੍ਰਤੀ ਕੁਇੰਟਲ। ਇਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਅੱਜ 15 ਰੁਪਈਏ ਕੁਇੰਟਲ ਦਾ ਵਾਧਾ ਕੀਤਾ। ਹੁਣ 401 ਤੋਂ ਵੱਧ ਕੇ 416 ਰੁਪਈਏ ਕੁਇੰਟਲ ਹੋ ਗਿਆ ਪੰਜਾਬ 'ਚ ਗੰਨੇ ਦਾ ਭਾਅ। ਤੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਵੱਧ ਭਾਅ ਤੇ ਹਰਿਆਣੇ ਦੇ ਨਾਲੋਂ ਤਾਂ ਉਹ ਕਹਿੰਦੇ ਜੀ ਖਾਸ ਕਰਕੇ ਵੱਧ ਭਾਅ। ਸੋ ਵੇਹਨੇ ਭਾਈ ਕਿਸਾਨਾਂ ਦੇ ਵੱਲੋਂ ਇਸ ਗੱਲ ਤੇ ਪ੍ਰਤੀਕਿਰਿਆ ਕੀ ਆਉਂਦੀ ਆ, ਪਰ ਅੱਜ 15 ਰੁਪਈਏ ਪ੍ਰਤੀ ਕੁਇੰਟਲ ਪੰਜਾਬ ਦੇ ਵਿੱਚ ਗੰਨੇ ਦੇ ਭਾਅ 'ਚ ਵਾਧਾ ਹੋ ਗਿਆ ਜੀ।
ਟਹਿਣਾ ਜੀ, ਆਪ ਕਿਸ ਤਰ੍ਹਾਂ ਦੀਆਂ ਖਬਰਾਂ ਆਉਣ ਲੱਗ ਪਈਆਂ ਛੋਟੀਆਂ ਲੜਕੀਆਂ ਬਾਰੇ, ਬੱਚੀਆਂ ਬਾਰੇ? ਹੁਣ ਇੱਕ ਹੋਰ ਬੱਚੀ ਦੀ ਕਿ ਉਸ ਨੂੰ ਗਲੀ ਦੇ ਵਿੱਚ ਕੋਈ ਛੇੜਨ ਲੱਗਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਬਜ਼ੁਰਗ ਔਰਤ ਤੇ ਹੀ ਹਮਲਾ ਕਰ ਦਿੱਤਾ ਜਿਹੜੀ ਕਿ ਉਹਨਾਂ ਨੂੰ ਵਰਜ ਰਹੀ ਸੀ। ਕੀ ਕਹਾਣੀ ਹੈ ਇਹ ਸਾਰੀ?
ਇਹ ਜੀ ਸੰਗਰੂਰ ਦੇ ਵਿੱਚ ਤੁਹਾਨੂੰ ਸਭ ਖਬਰ ਆਈ ਸਾਹਮਣੇ, 2-3 ਦਿਨ ਪਹਿਲਾਂ ਇੱਕ ਬੰਦੇ ਨੇ ਸੰਗਰੂਰ ਦੀ ਇੱਕ ਗਲੀ ਦੇ ਵਿੱਚ ਤੇ ਇੱਕ ਛੋਟੀ ਉਮਰ ਦੀ ਕੁੜੀ ਦੇ ਨਾਲ ਛੇੜਖਾਨੀ ਕਰਨੀ ਚਾਹੀ, ਕੋਈ ਉਹਦੇ ਨਾਲ ਸ਼ੋਸ਼ਣ ਕਰਨ ਦੀ ਗੱਲ ਉਹਨੇ ਕੋਸ਼ਿਸ਼ ਕੀਤੀ, ਉਹਨੇ ਛੇੜਖਾਨੀਆਂ ਕਰਦਾ ਸੀ ਤੇ ਇੱਕ ਔਰਤ ਨੇ, ਬਜ਼ੁਰਗ ਔਰਤ ਨੇ ਉਹਨੂੰ ਰੋਕਿਆ, ਟੋਕਿਆ, ਝਿੜਕਿਆ। ਇਸ ਬੰਦੇ ਨੇ ਮਨ ਦੇ ਵਿੱਚ ਖਾਰ ਰੱਖੀ। ਲਾਏ ਗਏ ਦੋਸ਼ਾਂ ਦੇ ਮੁਤਾਬਕ ਉਸ ਬੰਦੇ ਨੇ ਜਿਹੜਾ ਕਿ ਛੇੜਖਾਨੀਆਂ ਕਰਦਾ ਸੀ, ਉਹਨੇ ਆਪਦੀ ਗੱਡੀ ਬਜ਼ੁਰਗ ਔਰਤ ਦੇ ਉੱਤੇ ਚੜ੍ਹਾਤੀ, ਬੈਕ ਕਰਕੇ ਲਿਆਇਆ, ਫਿਰ ਚੜ੍ਹਾਈ, ਆਪਦੀ ਕਿੱਲ ਕੱਢੀ, ਇਹ ਔਰਤ ਮਾਰਤੀ। ਉਹ ਫਿਰ ਪਰਿਵਾਰਕ ਮੈਂਬਰਾਂ ਨੇ ਵੀਡੀਓ ਬਣਾ ਲਈ ਵੀ ਜਦੋਂ ਇਹ ਗੱਡੀ ਦੇ ਥੱਲੇ ਦਰੜ ਰਿਹਾ ਸੀਗਾ ਔਰਤ ਨੂੰ, ਤੇ ਉਹ ਦਿੱਤੀ ਪੁਲਿਸ ਨੂੰ, ਤੇ ਪੁਲਿਸ ਨੇ ਹੁਣ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਦੂਜੀ ਗੱਲ ਇਹ ਵੀ ਜਿਹੜਾ ਜਲੰਧਰ ਦੇ ਵਿੱਚ ਕਾਂਡ ਵਾਪਰਿਆ, ਉਹਦੇ ਬਾਰੇ ਤਾਂ ਤੁਹਾਨੂੰ ਸਭ ਨਵੀਆਂ ਨਵੀਆਂ ਪਰਤਾਂ ਸਾਹਮਣੇ ਆ ਰਹੀਆਂ। ਜਿਹੜਾ ਬੰਦਾ ਪੁਲਿਸ ਦੇ ਕੋਲੇ 9 ਦਿਨ ਦੇ ਰਿਮਾਂਡ ਦੇ ਉੱਤੇ ਆ ਤੇ ਉਹਦੇ ਦੇ ਬਾਰੇ ਪਰਿਵਾਰਕ ਜਿਹੜੇ ਸੋਰਸ ਇਹ ਦੱਸਦੇ ਆ ਵੀ ਇਸ ਬੰਦੇ ਦਾ ਕਿਰਦਾਰ ਪਹਿਲਾਂ ਵੀ ਮਾੜਾ ਤੇ ਦਾਰੂ ਸ਼ਾਰੂ ਵੀ ਪੀਂਦਾ, ਇਹਦੀ ਧੀ ਨਾਨਕੇ ਰਹਿੰਦੀ ਆ ਵੱਡੀ, ਕਿਉਂਕਿ ਧੀ ਨੂੰ ਵੀ ਆਪਣੀ ਪਰਿਵਾਰ ਨੂੰ ਵੀ ਇਹ ਖਤਰਾ ਸੀ ਵੀ ਭਾਈ ਪਤਾ ਨਹੀਂ ਕਿਹਦੇ ਨਾਲ ਕੀ ਕਰ ਦੇਵੇ। ਸੋ ਹੁਣ ਪਰਿਵਾਰਕ ਮੈਂਬਰ ਤੇ ਪੂਰਾ ਪੰਜਾਬ ਇਸ ਵੇਲੇ ਇਹਦੇ ਕੋਲ ਫਾਂਸੀ ਦੀ ਮੰਗ ਕਰ ਰਿਹਾ ਇਹਦੇ ਬਾਰੇ, ਤੇ 28 ਤਰੀਕ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਸੰਘਰਸ਼ ਦਾ ਐਲਾਨ ਕੀਤਾ ਜਾ ਰਿਹਾ, ਕਿਉਂਕਿ ਪੁਲਿਸ ਮੁਲਾਜ਼ਮ ਘਰ ਦੇ ਵਿੱਚ ਜਾ ਕੇ ਤੇ ਚਾਹ ਪਾਣੀ ਪੀ ਕੇ ਮੁੜਿਆ ਸੀ, ਉਹਨਾਂ ਨੇ ਤਲਾਸ਼ੀ ਨਹੀਂ ਸੀ ਲਈ ਘਰ ਦੀ, ਜਦ ਕਿ ਘਰ ਦੇ ਵਿੱਚ ਕੁੜੀ ਦੀ ਡੈੱਡ ਬੋਡੀ ਸੀਗੀ। ਸੋ ਇਸ ਕਰਕੇ ਪੁਲਿਸ ਮੁਲਾਜ਼ਮਾਂ ਨੂੰ ਪੱਕੇ ਤੌਰ ਤੇ ਡਿਸਮਿਸ ਕੀਤਾ ਜਾਵੇ, ਇਸ ਗੱਲ ਦੀ ਮੰਗ ਚੱਲ ਰਹੀ ਹੈ ਜੀ।
ਅੱਛਾ Swarn Singh Tehna ਜੀ, ਜਿਹੜੇ 2 ਡੀਐਸਪੀ ਪੰਜਾਬ ਪੁਲਿਸ ਦੇ ਸਸਪੈਂਡ ਕੀਤੇ ਆ, ਉਹ ਰਿਸ਼ਵਤ ਮੰਗਦੇ ਸੀ, ਰਿਸ਼ਵਤ ਲੈਂਦੇ ਫੜੇ ਗਏ ਜਾਂ ਕਿ ਹੁਕਮ ਅਦੂਲੀ ਕੀਤੀ ਉਹਨਾਂ ਨੇ ਕੋਈ?
ਇਹ ਜੀ ਅਸਲ ਦੇ ਵਿੱਚ ਇਹਨਾਂ ਨੂੰ ਆਪਾਂ ਹੁਕਮ ਅਦੂਲੀ ਨਾਲ ਜੋੜ ਸਕਦੇ ਹਾਂ। ਇਹ ਤਰਨਤਾਰਨ ਦੇ ਵਿੱਚ ਆਪਾਂ ਜਾਣਦੇ ਕਿ ਜ਼ਿਮਨੀ ਚੋਣ ਹੁਣੇ-ਹੁਣੇ ਹੋ ਕੇ ਹਟੀ ਆ।
ਹੂੰ ਹੂੰ
ਸਰਕਾਰ ਨੇ ਉੱਥੋਂ ਦੇ ਐਸਐਸਪੀ ਨੂੰ ਤਾਂ ਸਸਪੈਂਡ ਕਰ ਹੀ ਦਿੱਤਾ ਸੀਗਾ, ਆਪਾਂ ਖਬਰਾਂ red fm ਤੇ ਕਰਦੇ ਰਹੇ ਹਾਂ।
ਜੀ ਜੀ
ਪਰ ਪਿਛਲੇ ਦਿਨੀ ਆਪਾਂ ਜਾਣਦੇ ਕਿ ਚੋਣਾਂ ਦੇ ਮੌਕੇ ਇੱਕ ਅਕਾਲੀ ਦਲ ਦੇ IT cell ਦੇ ਮੁਖੀ ਜਿਹੜੇ ਉਹ ਹੈਗੇ ਨਛੱਤਰ ਸਿੰਘ ਗਿੱਲ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਸੀ ਪੁਲਿਸ ਨੇ। ਫਿਰ ਆਪਾਂ ਪਿਛਲੇ ਦਿਨੀ ਇਹ ਵੀ ਖਬਰ ਸਾਂਝੀ ਕੀਤੀ ਸੀ ਵੀ ਹਾਈ ਕੋਰਟ ਨੇ ਨਛੱਤਰ ਸਿੰਘ ਗਿੱਲ ਨੂੰ ਜ਼ਮਾਨਤ ਦਿੱਤੀ ਆ। ਉਹ ਜਿਹੜੀ ਜ਼ਮਾਨਤ ਦਿੱਤੀ ਆ, ਇਹਦੇ ਪਿੱਛੇ ਕਾਰਨ ਇਹ ਮੰਨਿਆ ਗਿਆ ਜੀ ਪੁਲਿਸ ਦੇ ਵੱਲੋਂ ਕੇਸ ਸਹੀ ਨਹੀਂ ਤਿਆਰ ਕੀਤਾ ਗਿਆ ਤੇ ਹਾਈ ਕੋਰਟ ਦੇ ਵਿੱਚ ਪੂਰੀ ਤਰ੍ਹਾਂ ਪੈਰਵੀ ਨਹੀਂ ਕੀਤੀ ਗਈ ਕੇਸ ਦੀ, ਜਿਹਦੇ ਕਰਕੇ ਕਮਜ਼ੋਰ ਕੇਸ ਹੋਣ ਕਰਕੇ ਇਸ ਬੰਦੇ ਨੂੰ ਜ਼ਮਾਨਤ ਮਿਲੀ ਆ। ਇਹਦੇ ਕਰਕੇ ਅੱਜ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਤੇ 2 ਡੀਐਸਪੀ ਨੂੰ ਸਸਪੈਂਡ ਕਰਵਾਇਆ ਗਿਆ, ਤੇ ਇਹਦੇ ਵਿੱਚ ਇੱਕ ਹੈਗਾ ਜੀ ਹਰਜਿੰਦਰ ਸਿੰਘ ਤੇ ਦੂਜਾ ਹੈਗਾ ਜੀ ਗੁਲਜ਼ਾਰ ਸਿੰਘ।
ਤੇ ਇੱਕ ਸੱਜ ਵਿਆਹੀ ਨਵੀਂ ਨਵੇਲੀ ਲੜਕੀ ਦੀ ਮੌਤ ਹੋ ਗਈ ਹੈ, ਦੁਲਹਨ ਦੀ। ਕਿਸ ਤਰੀਕੇ ਨਾਲ ਹੋਈ ਹੈ ਜੀ ਮੌਤ? ਕੀ ਸਾਰੀ ਕਹਾਣੀ ਕੀ ਹੈ?
ਇਹ ਤਾਂ ਬੜੀ ਮਾੜੀ ਖਬਰ ਆ ਤਿੰਨ ਸਾਹਿਬ, ਇਹ ਤਾਂ ਖਬਰ ਨਾ ਝੰਜੋੜ ਦਿੰਦੀ ਆ। ਹਾਲੇ ਇਸ ਮੁੰਡੇ ਕੁੜੀ ਦਾ ਵਿਆਹ ਐਤਵਾਰ ਨੂੰ ਹੀ ਹੋਇਆ। ਅੱਜ ਆਪਾਂ ਬੁੱਧਵਾਰ ਨੂੰ ਖਬਰਾਂ ਦੀ ਸਾਂਝ ਪਾ ਰਹੇ ਹਾਂ, ਐਤਵਾਰ ਵਿਆਹ ਹੋਇਆ 2 ਦਿਨ ਪਹਿਲਾਂ ਇਹਨਾਂ ਦਾ। ਜਦੋਂ ਹੁਣ ਕਿਸੇ ਦਾ ਵਿਆਹ ਹੁੰਦਾ ਤਿੰਨ ਸਾਹਿਬ, ਜਾਂ ਤਾਂ ਬੰਦਾ ਧਾਰਮਿਕ ਥਾਵਾਂ ਤੇ ਜਾਂਦਾ ਹੁੰਦਾ ਮੱਥਾ ਟੇਕਣ, ਤੇ ਜਾਂ ਫਿਰ ਸਭ ਤੋਂ ਨੇੜਲੀਆਂ ਰਿਸ਼ਤੇਦਾਰੀਆਂ ਬੰਦਾ ਕਹਿੰਦਾ ਪਹਿਲਾਂ ਉਹ ਭੁਗਤਾ ਦਈਏ, ਮਿਲ ਆਈਏ, ਤੇ ਫਿਰ ਬਾਕੀ ਅਸੀਂ ਕੰਮ ਕਾਜ ਕਰ ਲਾਂਗੇ। ਇਹ ਰਿਸ਼ਤੇਦਾਰੀ ਦੇ ਵਿੱਚ ਮਿਲਣ ਚੱਲੇ ਸੀਗੇ ਮੁੰਡਾ ਕੁੜੀ, ਤੇ ਕਹਿੰਦੇ ਆ ਵੀ ਗੱਡੀ ਸ਼ਾਇਦ ਕੋਈ ਓਵਰ ਸਪੀਡ ਸੀ ਜਾਂ ਕੋਈ ਹੋਰ ਕਾਰਨ ਬਣ ਗਿਆ, ਗੱਡੀ ਇਹਨਾਂ ਦੀ ਸਿੱਧੀ, ਫਤਿਹਗੜ੍ਹ ਸਾਹਿਬ ਦੀ ਖਬਰ ਆ ਇਹ, ਗੱਡੀ ਸਿੱਧੀ ਜਾ ਕੇ ਦਰਖਤ ਦੇ ਵਿੱਚ ਟਕਰਾ ਗਈ ਤੇ ਬੜੀ ਭਿਆਨਕ ਟੱਕਰ ਹੋਈ ਆ ਤੇ ਕੁੜੀ ਦੀ ਤਾਂ ਮੌਕੇ ਦੇ ਉੱਤੇ ਮੌਤ ਹੋ ਗਈ ਆ ਤੇ ਮੁੰਡਾ ਇਸ ਵੇਲੇ ਜ਼ਿੰਦਗੀ ਦੀ ਜੰਗ ਲੜ ਰਿਹਾ, ਉਹ ਹਸਪਤਾਲ ਦੇ ਵਿੱਚ ਭਰਤੀ ਹੈ ਜੀ।
ਅੱਛਾ, ਜਿਹੜਾ ਕਾਂਗਰਸੀਆਂ ਨੇ ਗਵਰਨਰ ਹਾਊਸ ਘੇਰਨਾ ਸੀ, ਗਏ ਫਿਰ ਕਾਂਗਰਸੀ ਘੇਰਨ?
ਬਿਲਕੁਲ ਜੀ ਬਿਲਕੁਲ, ਅੱਜ ਗਏ ਸੀਗੇ ਵੀ ਭਾਈ ਇਸ ਵੇਲੇ ਕੇਂਦਰ ਦੀ ਸਰਕਾਰ ਦੀਆਂ ਪੰਜਾਬ ਦੇ ਹੱਕਾਂ ਹਿੱਤਾਂ ਦੇ ਵਿੱਚ ਨੀਤੀਆਂ ਗੜਬੜਾਈਆਂ, ਇਹਨਾਂ ਦੇ ਵੱਲੋਂ ਕੋਈ ਪੰਜਾਬ ਦੇ ਬਾਰੇ ਸੋਚਿਆ ਨਹੀਂ ਜਾ ਰਿਹਾ, ਪੰਜਾਬ ਦੇ ਬਾਰੇ ਸਹੀ ਨਹੀਂ ਕੰਮ ਕਰ ਰਹੇ, ਪੰਜਾਬ ਦੇ ਹੱਕਾਂ ਹਿੱਤਾਂ ਦੇ ਉੱਤੇ ਡਾਕਾ ਮਾਰ ਰਹੇ ਆ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਤੇ ਅੱਜ ਕਾਂਗਰਸ ਦਾ ਯੂਥ ਵਿੰਗ ਹੈ ਜਿਹੜਾ, ਉਹ ਗਵਰਨਰ ਹਾਊਸ ਨੂੰ ਘੇਰਨ ਵਾਸਤੇ ਚੰਡੀਗੜ੍ਹ ਪਹੁੰਚਿਆ ਸੀ। ਪਰ ਇੱਥੇ ਪਤਾ ਲੱਗਾ ਵੀ ਜਦੋਂ ਫਰਨੀਚਰ ਮਾਰਕੀਟ ਦੇ ਕੋਲੇ ਪਹੁੰਚੇ ਤਾਂ ਇਹਨਾਂ ਨੂੰ ਚੰਡੀਗੜ੍ਹ ਦੀ ਪੁਲਿਸ ਨੇ ਰੋਕ ਲਿਆ, ਡੱਕ ਲਿਆ, ਬੈਰੀਕੇਡਿੰਗ ਬਹੁਤ ਕੀਤੀ ਸੀ। ਇਹ ਕਾਂਗਰਸੀ ਬੈਰੀਕੇਡ ਟੱਪ ਕੇ ਅੱਗੇ ਵਧਣ ਲੱਗੇ ਸੀ ਤੇ ਫਿਰ ਇਹਨਾਂ ਦੇ ਨਾਲ ਧੌਲ ਧੱਫਾ ਵੀ ਹੋਇਆ, ਉਸ ਧੱਕਾ ਮੁੱਕੀ ਵੀ ਹੋਈ ਆ। ਫਿਰ ਚੰਡੀਗੜ੍ਹ ਦੀ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਹੋਰ ਥਾਵਾਂ ਦੇ ਉੱਤੇ ਲੈ ਗਈ, ਉੱਥੇ ਛੱਡੇ ਆ। ਪਰ ਕਾਂਗਰਸੀ ਅੱਜ ਗਵਰਨਰ ਹਾਊਸ ਦੇ ਕੋਲੇ ਪਹੁੰਚ ਨਹੀਂ ਸਕੇ ਜੀ।
ਇਹਨਾਂ 'ਚ ਰਾਜਾ ਵੜਿੰਗ ਤੇ ਲਾਡੀ ਬਾਜਵਾ ਤੇ ਬਾਕੀ ਦੇ ਜਿਹੜੇ ਕਾਂਗਰਸੀ ਨੇ, ਚੰਨੀ ਹੋਣੀ, ਇਹ ਨਹੀਂ ਗਏ?
ਨਹੀਂ ਜੀ, ਇਹ ਨਹੀਂ ਗਏ। ਇਹ ਅੱਜ ਯੂਥ ਵਿੰਗ ਦਾ ਸੀਗਾ ਜੀ ਇਹ ਪ੍ਰਦਰਸ਼ਨ। ਅੱਜ ਚਰਨਜੀਤ ਸਿੰਘ ਚੰਨੀ ਦੇ ਮੁੰਡੇ ਦਾ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਜਨਮ ਦਿਨ ਸੀਗਾ। ਅੱਜ ਕਾਂਗਰਸੀ ਬਾਕੀ ਉਧਰ ਗਏ ਸੀਗੇ ਜੀ।
ਅੱਛਾ, ਤੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਤਾਂ ਅਸਲੀ ਸੈਸ਼ਨ ਹੋਇਆ ਸੀ ਵਿਧਾਨ ਸਭਾ ਦਾ, ਇੱਕ ਫਿਰ ਮੂਟ ਸੈਸ਼ਨ ਵੀ ਹੋਇਆ ਬੱਚਿਆਂ ਦਾ ਕੋਈ?
ਹਾਂ ਬਿਲਕੁਲ ਜੀ, ਦੇਖੋ ਅੱਜ ਨਾ ਬੱਚਿਆਂ ਦਾ ਇੱਕ ਸੈਸ਼ਨ ਹੋਇਆ, ਵਿਸ਼ੇਸ਼ ਸੈਸ਼ਨ। ਉਹ ਜਿਵੇਂ ਬੱਚਿਆਂ ਨੂੰ ਵੀ ਭਾਈ ਸਵਾਲ ਕਿਵੇਂ ਪੁੱਛਣੇ ਆ, ਤੁਸੀਂ ਉੱਤਰ ਕਿਵੇਂ ਦੇਣੇ ਆ, ਬਹਿਸ ਕਿਵੇਂ ਕਰਨੀ ਆ। ਅੱਜ ਬੱਚਾ ਕੱਲਾ ਕੱਲਾ ਬੱਚਾ ਇੱਕ ਇੱਕ ਮੰਤਰੀ ਬਣਿਆ ਸੀ। ਜਿਵੇਂ ਇੱਕ ਬੱਚਾ ਮੁੱਖ ਮੰਤਰੀ ਬਣਿਆ ਸੀ, ਇੱਕ ਬੱਚਾ ਪ੍ਰਤਾਪ ਸਿੰਘ ਬਾਜਵਾ ਵੀ ਬਣਿਆ ਸੀ, ਇੱਕ ਬੱਚਾ ਲਾਲਜੀਤ ਸਿੰਘ ਭੁੱਲਰ ਵੀ ਸੀ, ਇੱਕ ਬੱਚਾ ਰਾਜਾ ਵੜਿੰਗ ਵੀ ਸੀ। ਇਸ ਤਰੀਕੇ ਦੇ ਨਾਲ 117 ਬੱਚੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਚੁਣੇ ਗਏ ਤੇ ਉਹ ਫਿਰ ਜੀ ਜਿਹੜੇ ਵੱਖ-ਵੱਖ ਸਕੂਲਾਂ ਦੇ ਵਿੱਚੋਂ, ਤੇ ਇਹਨਾਂ ਨੇ ਅੱਜ ਸੈਸ਼ਨ ਚਲਾਇਆ। ਤੇ ਉਹ ਫਿਰ ਸੈਸ਼ਨ ਅਨੰਦਪੁਰ ਸਾਹਿਬ ਦੇ ਵਿੱਚ ਸੀ ਤਾਂ ਚਲੋ ਇਹ ਨਾਟਕੀ, ਜਿਵੇਂ ਆਪਾਂ ਕਹਿੰਦੇ ਨਾਟਕੀ ਘਟਨਾਕ੍ਰਮ ਸਾਰਾ ਉਹ ਵੀ ਸੀਗਾ ਵੀ ਬਹਿਸ ਕਿਵੇਂ ਕਰਨੀ, ਬੱਚੇ ਬੈਠੇ ਵੀ ਆ ਵੀ ਜਿਵੇਂ ਖੜ ਕੇ ਫਿਰ ਵਾਕਆਊਟ ਵੀ ਕੀਤਾ, ਨਾਅਰੇਬਾਜ਼ੀ ਵੀ ਕੀਤੀ ਆ, ਸਾਰਾ ਕੁਝ ਕੀਤਾ। ਤੇ ਚਲੋ ਇਹ ਥੋੜਾ ਜਿਹਾ ਮਨੋਰੰਜਨ ਲਈ ਵੀ ਆਪਾਂ ਠੀਕ ਮੰਨ ਲਈਏ ਜਾਂ ਕਹਿ ਦਈਏ ਵੀ ਚਲੋ ਨਿਆਣਿਆਂ ਨੂੰ ਸਿਖਾਇਆ ਗਿਆ ਵੀ ਭਾਈ ਇੱਥੇ ਕੁੜ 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 ਕਿਵੇਂ ਹੁੰਦੀ ਆ, ਸਾਰਾ ਕੁਝ ਅੱਜ ਸੀਗਾ ਇਹਦੇ ਵਿੱਚ ਜੀ।
ਤੇ ਬਾਕੀ ਕਾਮਨਵੈਲਥ ਗੇਮਾਂ ਮਿਲ ਗਈਆਂ ਜੀ ਭਾਰਤ ਨੂੰ?
ਬਿਲਕੁਲ ਜੀ ਬਿਲਕੁਲ, 2030 ਦੇ ਵਿੱਚ, ਯਾਨੀ ਕਿ ਹੁਣ ਤੋਂ 5 ਵਰਿਆਂ ਬਾਅਦ ਤੇ ਭਾਰਤ ਦੇ ਵਿੱਚ ਕਾਮਨਵੈਲਥ ਖੇਡਾਂ ਹੋਣਗੀਆਂ। ਵੈਸੇ ਇਹ 2010 ਦੇ ਵਿੱਚ ਹੋਈਆਂ ਸੀ ਤੇ 20 ਸਾਲਾਂ ਬਾਅਦ ਇਹ ਭਾਰਤ ਦੇ ਵਿੱਚ ਇੱਕ ਵਾਰ ਫੇਰ ਹੋਣਗੀਆਂ ਜੀ। ਤੇ ਮੇਜ਼ਬਾਨੀ ਮਿਲ ਗਈ ਅੱਜ, 15 ਸਾਲਾਂ ਬਾਅਦ ਅੱਜ ਮੇਜ਼ਬਾਨੀ ਮਿਲ ਗਈ ਆ। ਤੇ ਸਕਾਟਲੈਂਡ ਦੇ ਵਿੱਚ ਗਲਾਸਗੋ ਦੇ ਵਿੱਚ ਪਤਾ ਲੱਗਾ ਜੀ ਕਾਮਨਵੈਲਥ ਸਪੋਰਟਸ ਐਗਜ਼ੀਕਿਊਟਿਵ ਬੋਰਡ ਦੀ ਮੀਟਿੰਗ ਹੋਈ ਆ। ਇਹਦੇ ਵਿੱਚ ਇਹ ਪਤਾ ਲੱਗਾ ਜੀ ਕਿ ਅਹਿਮਦਾਬਾਦ ਦੇ ਵਿੱਚ, ਗੁਜਰਾਤ ਦੇ ਅਹਿਮਦਾਬਾਦ ਖੇਤਰ ਦੇ ਵਿੱਚ ਤੇ 2030 ਦੇ ਵਿੱਚ ਕਾਮਨਵੈਲਥ ਗੇਮਜ਼ ਹੋਣਗੀਆਂ। ਤੇ ਦੂਜੀ ਗੱਲ ਇਹ ਜੀ ਕਿ ਜਦੋਂ ਪਿਛਲੀ ਵਾਰ ਹੋਈਆਂ ਸੀ 2010 ਦੇ ਵਿੱਚ ਕਾਮਨਵੈਲਥ ਖੇਡਾਂ ਨਵੀਂ ਦਿੱਲੀ ਦੇ ਵਿੱਚ, ਉਦੋਂ ਵੀ ਭਾਰਤੀ ਖਿਡਾਰੀਆਂ ਨੇ 38 ਗੋਲਡ ਮੈਡਲ ਜਿੱਤੇ ਸੀ ਤੇ ਟੋਟਲ ਮੈਡਲ ਉਦੋਂ ਜਿੱਤੇ ਸੀਗੇ 101।
ਨਹੀਂ, ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਖਬਰਾਂ ਆਉਂਦੀਆਂ, ਦਿਲ ਦੁਖਾਉਂਦੀਆਂ, ਪਰ ਮੈਂ ਪਹਿਲੀ ਵਾਰੀ ਸੁਣ ਰਿਹਾ ਵੀ ਐਤਕੀ ਇੱਕ ਬੇਅਦਬੀ ਹੋਈ ਜਿਹੜੀ ਇਹ ਔਰਤਾਂ ਨੇ ਕੀਤੀ ਹੈ।
ਹਾਂ ਬਿਲਕੁਲ ਸਿੰਘ ਸਾਹਿਬ, ਦੇਖੋ ਇਹ ਨਾ ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਦੀ ਮੱਤ ਦਾ ਪ੍ਰਗਟਾਵਾ ਕਰਨ ਵਾਲੀ ਗੱਲ ਹੈ ਇਹ ਵੀ ਅਸੀਂ ਜ਼ਿਹਨੀ ਤੌਰ ਤੇ ਖੜੇ ਕਿੱਥੇ ਜੇ ਆ। ਫਰੀਦਕੋਟ ਦੇ ਵਿੱਚ ਪਿੰਡ ਹੈ ਜਲਾਲਿਆਣਾ।
ਅੱਛਾ।
ਇਸ ਪਿੰਡ ਦੀਆਂ ਕੋਈ ਦੋ ਧੜੇ ਜਾਂ ਦੋ ਔਰਤਾਂ ਜਾਂ ਦੋ ਗਰੁੱਪ ਆਪਸ ਦੇ ਵਿੱਚ ਕਿਸੇ ਗੱਲੋਂ ਲੜੇ ਹੋਣੇ ਆ। ਆਪਾਂ ਤਾਂ ਇੱਕ ਖੇਡ ਬਣਾਈਏ ਨਾ ਵੀ ਚੱਲ ਫਿਰ ਗੁਰਦੁਆਰੇ ਜਾ ਕੇ ਸਹੁੰ ਖਾ ਲਾ, ਜੇ ਤੂੰ ਸੱਚਾ ਤਾਂ ਚੱਲ ਫਿਰ ਜਾ ਕੇ ਗੁਰਦੁਆਰੇ ਸਹੁੰ ਖਾ। ਵੀ ਇਹ ਇਸ ਤਰੀਕੇ ਦੇ ਨਾਲ ਹੀ ਦੋ ਔਰਤਾਂ ਗਈਆਂ ਸੀ ਵੀ ਚੱਲ ਫਿਰ ਜਾ ਕੇ ਉੱਥੇ ਸਹੁੰ ਖਾ ਲੈਣੀਆਂ ਵੀ ਮੈਂ ਸੱਚੀ ਹਾਂ, ਮੈਂ ਸੱਚੀ ਹਾਂ, ਮੈਂ ਸਹੀ ਹਾਂ, ਮੈਂ ਸਹੀ ਹਾਂ। ਇਸ ਚੱਕਰ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਕੋਲੇ ਗਈਆਂ, ਫਿਰ ਲੜ ਪਈਆਂ, ਛਿੱਤਰੋ ਛਿੱਤਰੀ ਫਿਰ ਹੋ ਗਈਆਂ। ਇਸ ਲੜਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਦੇ ਕੁਝ ਅੰਗ ਪਾਟ ਗਏ ਆ ਤੇ ਹੁਣ ਇਹਨਾਂ ਔਰਤਾਂ ਦੇ ਉੱਤੇ ਪਰਚਾ ਦਰਜ ਹੋਇਆ ਤੇ ਥਾਣੇ 'ਚ ਗੱਲ ਗਈ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਠੰਡਾ ਜੀ, ਇਸ ਵੇਲੇ ਰਾਤ ਨੂੰ ਠੰਡ ਆ। ਫਰੀਦਕੋਟ ਦੇ ਵਿੱਚ ਘੱਟੋ ਘੱਟ ਟੈਂਪਰੇਚਰ ਰਾਤ ਨੂੰ 4 ਡਿਗਰੀ ਹੋ ਗਿਆ ਤੇ ਪੰਜਾਬ ਦੇ ਵਿੱਚ ਦਿਨ ਦੇ ਵੇਲੇ ਅੱਜ ਵੀ ਸੋਹਣੀ ਧੁੱਪ ਨਿਕਲੀ ਆ। 3 ਦਿਨ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਤੇ ਸਥਿਰ ਰਹਿਣਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਤੇ ਫਿਰ ਠੰਡ ਵੱਧ ਜਾਣੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਮਿਹਰਬਾਨੀ।